ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ, ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸੋ ਕਿਸਾਨ ਵੀਰੋ, ਅੱਜ ਆਪਾਂ 16 ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, 16 ਮਈ 2024, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਹਾਨੂੰ ਅੱਜ ਆਪਾਂ ਤਾਜ਼ੀਆਂ ਸੂਈਆਂ ਦੋ ਵਹਿੜਾਂ ਦਿਖਾਵਾਂਗੇ। ਇੱਕ ਪਹਿਲਣ ਚਾਰ ਦੰਦ ਬੱਸੀ ਆ ਤੇ ਇੱਕ ਦੂਜਾ ਸੂਆ ਬੱਸੀ ਆ। ਦੋਵੇਂ ਗਰਮੀਆਂ ਦੇ ਤੋਹਫੇ ਨੇ, ਕ੍ਰੋਸ ਅੰਗ ਦੇ ਵਿੱਚ ਪੈਂਦੀਆਂ ਨੇ, ਚੰਗੇ ਦੁੱਧ ਦੀਆਂ ਮਾਲਕਣ ਨੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਚੰਗੇ ਹੱਥੀ ਚਵਾਈ ਵਾਲੇ ਸੋਹਣੇ ਥਣ ਨੇ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਨੂੰ ਨਵੇਂ ਹਾਣ ਦੇ ਵਿੱਚ ਕ੍ਰੋਸ ਬੱਛੀ ਚਾਹੀਦੀ ਆ ਚੰਗੇ ਦੁੱਧ ਵਾਲੀ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਗਾ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੋ, ਤੋਰ ਕੇ ਦਿਖਾਵਾਂਗੇ। ਸੋ ਦਿੰਨੇ ਆ ਡਿਟੇਲ, ਆਜੋ ਕਰਦੇ ਆ ਗੱਲ ਆਪਾਂ। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਹੋ: 94782 63916, 98784 48264। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਾਸਟ ਤੇ ਤੁਹਾਨੂੰ ਆਹ ਦੋ ਟੌਪ ਦੇ ਨਗੀਨੇ, ਇਹਨਾਂ ਦੀ ਡਿਟੇਲ ਦੇਵਾਂਗੇ ਮੋਟੀ ਮੋਟੀ। ਦੋਨੇ ਬੱਚੀਆਂ ਖੀਰੀਆਂ ਦੋਂਦੀਆਂ ਬੱਚੀਆਂ ਨੇ, ਕੱਚੀਆਂ ਨੇ ਹਜੇ, 15 15 20 20 ਦਿਨਾਂ ਦੀਆਂ। ਇਹਨਾਂ ਦੀ ਡਿਟੇਲ ਲਾਸਟ ਤੇ ਦੇਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸੋ ਆਜੋ ਕਰਦੇ ਹਾਂ ਗੱਲ ਆਪਾਂ ਇੱਕ ਨੰਬਰ ਤੋਂ। ਪਹਿਲਾਂ ਤੋਰ ਦੇ ਪੁੱਤ ਬੱਸੀ ਬਾਹਰ। ਸੋ ਪਹਿਲੇ ਨੰਬਰ ਤੇ ਬੱਸੀ ਦਿਖਾ ਰਿਹਾ, ਮੇਲ ਕਾਫ ਆ ਮਗਰ। ਥਣ ਤੁਸੀਂ ਦੇਖੋ, ਹੱਥੀ ਚਵਾਈ ਵਾਲਾ ਸੋਹਣਾ ਕੱਲਾ ਕੱਲਾ ਨਿਖੜਵਾ ਥਣ ਆ, ਤੁਸੀਂ ਦੇਖ ਸਕਦੇ ਹੋ। ਬੱਚਾ ਮੂਹਰੇ ਬੰਨਣ ਕਰਕੇ ਪਸਮਾ ਚ ਆ ਗਈ ਬੱਸੀ। ਸ਼ਾਮ ਦਾ ਟਾਈਮ ਆ ਵੀਡੀਓ ਬਣਾਉਣ ਦਾ ਆਪਣਾ, 5:15 ਵਜੇ ਵੀਡੀਓ ਆਪਾਂ ਬਣਾ ਰਹੇ ਹਾਂ। ਸ਼ਾਮ ਨੂੰ 16 ਮਈ ਨੂੰ 5:15 ਵਜੇ ਵੀਡੀਓ ਬਣਾ ਰਹੇ ਹਾਂ। ਬੱਚਾ ਚੱਟਣ ਕਰਕੇ ਪਸਮਾ ਚ ਆ ਗਈ ਬੱਸੀ। ਥਣ ਲੇਵਾ ਦੇਖੋ, ਅੱਗੇ ਪਿੱਛੇ ਦਾ ਹਵਾਨਾ, ਚਾਰੇ ਥਣ ਨਿਖੜਵੇਂ, ਕੱਲਾ ਕੱਲਾ ਨਿਖੜਵਾ ਥਣ ਆ। ਤੁਸੀਂ ਦੇਖ ਸਕਦੇ ਹੋ ਹੱਥੀ ਚਵਾਈ ਵਾਲਾ ਸੋਹਣਾ ਥਣ, ਅੱਗੇ ਤੋਂ ਦੇਖ ਸਕਦੇ ਹੋ। 4 ਦਿਨਾਂ ਦੀ ਸੂਈ ਥੱਲੇ ਹੁਣ 15 ਤੋਂ 16 ਕਿਲੋ ਬੌਲਾ ਹਾਜ਼ਰ ਆ। ਕੋਈ ਮੇਰਾ ਵੀਰ ਦੋ ਡੰਗ ਮਿਣ ਕੇ ਲਿਆ ਸਕਦਾ। 15 ਤੋਂ 16 ਕਿਲੋ ਬੌਲਾ, 4 ਦਿਨ ਦੀ ਸੂਈ ਹੋਈ ਆ ਤੇ ਚਾਰ ਦੰਦ ਬੱਸੀ ਆ, ਪਹਿਲਾ ਸੂਆ। ਤੋਰ ਕੇ ਦਿਖਾ ਦੇ ਪੁੱਤ। ਸੋ ਆਪਾਂ ਪਹਿਲੇ ਨੰਬਰ ਤੇ ਬੱਸੀ ਤੋਰ ਕੇ ਦਿਖਾਉਣੇ ਆ। ਬੱਸੀ ਦੀ ਹਾਈਟ ਲੈਂਥ ਚੈੱਕ ਕਰਿਓ ਤੇ ਹਵਾਨਾ ਪੂਰਾ ਕੰਪੈਕਟ, ਜਿਹਨੂੰ ਪੂਰੇ ਬੰਦ ਲੇਵੇ ਦੀ ਆਪਾਂ ਬੱਸੀ ਕਹਿ ਦਿੰਨੇ ਆ, ਉਹ ਚੀਜ਼ ਆ। ਦੇਖੋ ਤੁਸੀਂ ਬੱਸੀ, ਪਹਿਲਾ ਸੂਆ, ਅੱਗੇ ਪਿੱਛੇ ਦਾ ਹਵਾਨਾ, ਕੱਲਾ ਕੱਲਾ ਨਿਖੜਵਾ ਥਣ ਆ। ਘੁਮਾ ਲਿਆ ਪੁੱਤ, ਲਿਆ ਅੰਦਰ ਲਿਆ। ਦੇਖੋ, ਇਧਰੋਂ ਲੈ, ਇਧਰੋਂ ਤੋਰ ਦੇ। ਸੋ ਦੇਖੋ, ਪੂਰੀ ਜਿੰਦ ਜਾਨ ਦੇ ਵਿੱਚ ਬੱਸੀ ਆ, ਨਵਾਂ ਹਾਣ, ਚਾਰ ਦੰਦ ਬੱਸੀ, 15 ਤੋਂ 16 ਕਿਲੋ ਬੌਲੀ ਹਾਜ਼ਰ ਆ, 4 ਦਿਨਾਂ ਦੀ ਸੂਈ ਹੋਈ ਆ, ਮਗਰ ਮੇਲ ਕਾਫ ਆ। ਤੁਸੀਂ ਦੇਖੋ, ਪੂਰਾ ਬੰਦ ਲੇਵਾ, ਕੰਪੈਕਟ ਅਡਰ, ਕੱਲਾ ਕੱਲਾ ਨਿਖੜਵਾ ਥਣ, ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਆ।
ਸੋ ਅੱਗੇ 2 ਨੰਬਰ ਤੇ ਗੱਲ ਕਰਦੇ ਹਾਂ ਆਪਾਂ, ਇਹਦੇ ਮਗਰ ਵੱਛੀ ਆ। ਵੱਛੀ ਚੈੱਕ ਕਰਿਓ ਤੁਸੀਂ, ਜੰਮਦੀ ਵੱਛੀ ਜਿਹੜੀ ਆ ਖੁਰਲੀ ਜਿੱਡੀ ਆ। ਤੁਸੀਂ ਦੇਖੋ, ਜਰਸੀ ਦਾ ਸੀਮਨ ਭਰਾਇਆ ਸੀ, ਜਰਸੀ ਕ੍ਰਾਸ ਵੱਛੀ ਆਈ ਆ ਮਗਰ, ਮਾਂ ਵੀ ਇਹਦੀ ਕ੍ਰਾਸ ਆ, ਦੂਜਾ ਸੂਆ ਸੂਈ ਆ। ਬਾਕੀ ਡਿਟੇਲ ਆਪਾਂ ਦਿੰਨੇ ਆ ਬਾਅਦ ਚ, ਪਹਿਲਾਂ ਦਿਖਾਉਣੇ ਆ ਤੋਰ ਕੇ। ਥਣ ਚੈੱਕ ਕਰਿਓ, ਆਹ ਚੀਜ਼ ਆ ਦੇਖੋ, ਕੱਲਾ ਕੱਲਾ ਨਿਖੜਵਾਂ ਥਣ, ਪੀੜ੍ਹੀ ਦੇ ਪਾਵੇ ਟਾਈਪ ਆਪਾਂ ਕਹਿ ਦਿੰਦੇ ਆ, ਕੋਈ ਖੋਟ ਛਾਂਗ ਨਹੀਂ। ਹੱਥੀਂ ਚਵਾਈ ਵਾਲਾ ਸੋਹਣਾ ਥਣ ਆ, ਚਾਰੇ ਥਣ ਪੂਰੀ ਵਿੱਥੀ ਤੇ ਗੈਪ ਤੇ ਇੱਕੋ ਜਿਹਾ ਚਾਰੇ ਥਣ। ਸੋ ਤੋਰ ਕੇ ਦਿਖਾ ਪੁੱਤ, ਫਿਰ ਗੱਲ ਕਰਦੇ ਆ ਬਾਕੀ ਦੀ। ਬਾਕੀ ਵੱਛੀ ਚੈੱਕ ਕਰਿਓ, ਵੱਛੀ ਬਹੁਤ ਚੰਗੀ ਆ। ਜਿਹੜਾ ਮੇਰਾ ਵੀਰ ਹੁਣ ਪਾਲਣ ਵਾਲਾ ਸੀ, ਇਹਨਾਂ ਦੀ ਕੀਮਤ ਬਹੁਤ ਪੈ ਗਈ। ਵੱਛੀ ਵੱਡੀ ਹੋ ਕੇ ਚੰਗੀ ਤਿਆਰ ਹੋਊ, ਖੁਰਲੀ ਜਿੱਡੀ ਆ ਜੰਮਦੀ। ਤੀਜੇ ਦਿਨ ਦੀ ਸੂਈ ਥੱਲੇ, ਇਹਦੇ ਥੱਲੇ ਵੀ 16 ਕਿਲੋ ਬੌਹਲੀ ਹਾਜ਼ਰ ਆ। ਤੀਜਾ ਦਿਨ ਹੋਇਆ ਸੂਈ ਨੂੰ, ਦੇਖੋ ਤੁਸੀਂ, 16 ਕਿਲੋ ਬੌਹਲੀ ਹਾਜ਼ਰ ਆ ਤੀਜੇ ਦਿਨ ਦੀ ਸੂਈ ਥੱਲੇ। ਘੁਮਾ ਲਾ ਪੁੱਤ, ਘੁਮਾ ਲਾ। ਹਾਈਟ ਲੈਂਥ ਚੈੱਕ ਕਰਿਓ, ਹਵਾਨਾ ਅੱਗੇ ਪਿੱਛੇ ਦਾ, ਬੰਦ ਲੇਵੇ ਦੀਆਂ ਵੱਛੀਆਂ ਨੇ ਦੋਨੇ, ਕ੍ਰਾਸ ਅੰਗ ਦੇ ਵਿੱਚ ਗਰਮੀ 'ਚ ਚੱਲਣ ਵਾਲੀਆਂ ਚੀਜ਼ਾਂ ਨੇ। ਦੇਖੋ ਤੁਸੀਂ, ਇਹ ਗਰਮੀ 'ਚ ਚੱਲਣ ਵਾਲੀਆਂ ਚੀਜ਼ਾਂ ਨੇ ਕਿਸਾਨ ਵੀਰੋ। ਬਹੁਤ ਬਾਈਆਂ ਦੀ ਡਿਮਾਂਡ ਆ ਕਿ ਆਪਾਂ ਨੂੰ ਕ੍ਰਾਸ ਵੱਛੀਆਂ ਚਾਹੀਦੀਆਂ ਨੇ, ਇਹ ਚੀਜ਼ਾਂ ਵਿਕਣੀਆਂ ਨੇ ਹੁਣ, ਇਹੀ ਚੀਜ਼ਾਂ ਦੀ ਗਾਹਕ ਡਿਮਾਂਡ ਕਰਦਾ। ਸੋ ਦੇਖੋ, ਪੂਰਾ ਬੰਦ ਲੇਵਾ ਗਾ, ਲੱਤਾਂ ਘੁਮਾ ਘੁਮਾ ਤੁਰਦੀ ਆ, ਤੁਸੀਂ ਦੇਖੋ, ਪੂਰਾ ਠੋਸ ਹਵਾਨਾ ਗਾ। ਮਗਰ ਇਹਦੇ ਆ ਗਈ ਵੱਛੀ। ਸੋ ਵੱਛੀ ਬਹੁਤ ਪਿਆਰੀ ਆ, ਮੈਂ ਦੁਬਾਰਾ ਦੱਸਣ ਦੀ ਕੋਸ਼ਿਸ਼ ਕਰਦਾ। ਦੇਖੋ ਵੱਛੀ ਬਹੁਤ ਚੰਗੀ ਵੱਛੀ ਆ, ਜੇ ਮੇਰੇ ਕਿਸੇ ਵੀਰ ਨੇ ਸਾਂਭਣੀ ਹੋਊਗੀ। ਸੋ ਹਵਾਨਾ ਇੱਕ ਵਾਰੀ ਫੇਰ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਨਿਖੜਵਾਂ ਥਣ ਤੇ ਪੂਰਾ ਠੋਸ ਤੇ ਨਿੱਗਰ ਹਵਾਨਾ ਗਾ। 16 ਕਿਲੋ ਬੌਹਲੀ ਹੁਣ ਹਾਜ਼ਰ ਹੈ ਇਸ ਦੇ ਥੱਲੇ, 3 ਦਿਨ ਦੀ ਸੂਈ ਹੋਈ ਆ, ਦੂਜਾ ਸੂਆ ਵੱਛੀ ਸੂਈ ਆ ਇਹ। ਸੋ ਦੋ ਵੱਛੀਆਂ ਮੈਂ ਤੁਹਾਨੂੰ ਦਿਖਾ ਚੁੱਕਿਆ ਗਾ, ਤਾਜ਼ੀਆਂ ਸੂਈਆਂ, ਬੱਚੇ ਨਾਲ ਨੇ, 15 16 16 ਕਿਲੋ ਬੌਹਲੀਆਂ ਹਾਜ਼ਰ ਨੇ। ਸੋ ਅੱਗੇ ਗੱਲ ਕਰਦੇ ਹਾਂ ਵੱਛੀਆਂ ਦੀ। ਇਹ ਵੀ ਜੋੜਾ ਹੀ ਆ, ਜੇ ਜੋੜਾ ਕਿਸੇ ਵੀਰ ਨੇ ਲੈਣਾ ਹੋਇਆ ਫੁੱਲ ਮਾਣ ਤਾਣ ਕੀਤਾ ਜਾਊਗਾ। ਕੋਈ ਨਵਾਂ ਬੰਦਾ ਫਾਰਮ ਸਟਾਰਟ ਕਰਦਾ ਤਾਂ ਉਹਦੇ ਵਾਸਤੇ ਸੁਨਹਿਰੀ ਮੌਕਾ। ਤੁਸੀਂ ਦੇਖ ਸਕਦੇ ਹੋ, ਕਬੂਤਰੀਆਂ ਹੀ ਨੇ ਦੋਨੇ। ਦੇਖੋ ਸੈਨਿਕ ਵੱਛੀ ਦੀ, ਚੰਗੀ ਸੇਵਾ ਦੇ ਨਾਲ ਕਿਸੇ ਫਾਰਮਰ ਨੇ ਪਾਲੀ ਹੋਈ ਆ। ਹਜੇ 20 ਤੋਂ 22 ਦਿਨ ਦੀ ਕੱਚੀ ਆ ਨੇ ਦੋਨੇ, ਦੋਨੇ ਖੀਰੀਆਂ ਦੋਂਦੀਆਂ ਵੱਛੀਆਂ ਨੇ, ਤੁਸੀਂ ਦੇਖ ਸਕਦੇ ਹੋ। ਵੱਛੀ ਦੀ ਚਮਕ ਦਮਕ ਦੇਖੋ ਤੁਸੀਂ, ਦੇਖੋ। ਸੋ ਜੋੜਾ ਮੇਰੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਫੁੱਲ ਮਾਣ ਤਾਣ ਕੀਤਾ ਜਾਊਗਾ, ਸੋ ਫੋਨ ਕਰ ਲਿਓ। ਸੋ ਦੇਖੋ ਦੂਜੀ ਵੱਛੀ, ਸੋ ਬਰੀਡ ਚੈੱਕ ਕਰੋ ਵੱਛੀ ਦੀ, ਟੌਪ ਦੀ ਬਰੀਡ ਨੇ ਸਭ ਤੋਂ। ਸੋ ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਪੂਰਾ ਮਾਣ ਤਾਣ ਕੀਤਾ ਜਾਊਗਾ। ਸੋ ਟੌਪ ਦੀਆਂ ਵੱਛੀਆਂ ਤੁਹਾਨੂੰ ਦੋ ਆਪਾਂ ਪਹਿਲਣਾਂ ਦਿਖਾ ਚੁੱਕੇ ਹਾਂ, ਜਿਹੜੀਆਂ ਹਜੇ 20 ਤੋਂ 22 22 ਦਿਨ ਦੀਆਂ ਕੱਚੀਆਂ ਨੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।